ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਆਦਮ-ਖ਼ੋਰ, ਭਾਗ ਪੰਦਰਵਾਂ। ਗੁੱਸੇ ਜਾਂ ਜੋਸ਼ ਵਿੱਚ ਆਇਆ ਹੋਇਆ ਆਦਮੀ ਕਈ ਵਾਰੀ ਐਸਾ ਕੁਝ ਵੀ ਕਰ ਗੁਜ਼ਰਦਾ ਹੈ, ਜਿਹੜਾ ਉਸ ਦੀ ਹਿੰਮਤ ਤੇ ਤਾਕਤ ਤੋਂ ਬਾਹਰ ਹੁੰਦਾ ਹੈ। ਪ੍ਰਿਤਪਾਲ ਆਪਣੇ ਪਾਲਕ ਪਿਓ ਦੀਆਂ ਕਰਤੂਤਾਂ ਤੋਂ ਸੱਤ ਕੇ ਆਪਣੀ ਧਰਮ ਮਾਤਾ ਦੇ ਹੇਠ ਤੋਂ ਸ਼ਿਤਾਬ ਪੈ ਕੇ ਇੱਕ ਰਾਤ ਹਨੇਰੇ ਦੇ ਕਾਲੇ ਸਮੁੰਦਰ ਵਿੱਚ ਟੁੱਭੀ ਮਾਰ ਗਿਆ ਸੀ। ਪਰ ਸ਼ਾਇਦ ਉਸ ਨੇ ਉਦੋਂ ਅਨੁਮਾਨ ਨਹੀਂ ਸੀ ਲਾਇਆ ਕਿ ਉਸ ਨੂੰ ਪਰਦੇਸ ਵਿੱਚ ਜਾ ਕੇ ਕਿੰਨ੍ਹਾਂ-ਕਿੰਨ੍ਹਾਂ ਤਕਲੀਫ਼ਾਂ ਦਾ ਸਾਹਮਣਾ ਕਰਨਾ ਪਵੇਗਾ। ਘਰੋਂ ਨਿਕਲਣ ਵੇਲੇ ਉਹ ਕੋਈ ਵੀ ਪੂੰਜੀ ਤਾਂ ਨਾਲ ਨਹੀਂ ਸੀ ਲੈ ਕੇ ਗਿਆ, ਜਿਸ ਦੇ ਆਸਰੇ ਆਰਾਮ ਦੀ ਜ਼ਿੰਦਗੀ ਕੱਟ ਲੈਂਦਾ ਜਾਂ ਕੋਈ ਵਣਜ-ਵਪਾਰ ਹੀ ਟੋਰ ਲੈਂਦਾ। ਪੂੰਜੀ ਉਸ ਕੋਲ ਬੱਸ ਇਤਨੀ ਹੀ ਸੀ, ਇੱਕ ਰਿਸਟ-ਵਾਚ, ਇੱਕ ਹੀਰੇ ਦੇ ਥਾਵੇਂ ਵਾਲੀ ਮੁੰਦਰੀ, ਬਟੂਏ ਵਿੱਚ ਕੁਝ ਨੋਟ ਤੇ ਤਨ ਦੇ ਕੱਪੜੇ, ਜੋ ਉਹ ਜੇ ਚਾਹੁੰਦਾ ਤਾਂ ਮਨ-ਮਰਜ਼ੀ ਦੀ ਰਕਮ ਲਿਜਾ ਸਕਦਾ ਸੀ, ਜਦੋਂ ਕਿ ਸਭ ਕੁਝ ਉਸ ਦੇ ਹੱਥ ਵਿੱਚ ਸੀ। ਪਰ ਭਵਾਵੇਸ਼ ਨੇ ਉਸ ਨੂੰ ਕੁਝ ਨਾ ਲੈਣ ਦਿੱਤਾ। ਪਰਦੇਸ ਵਿੱਚ ਜਾ ਕੇ ਉਸ ਨੂੰ ਉਸ ਨਾਲ ਕੀ ਬੀਤੇਗੀ, ਇਸ ਦਾ ਤਜਰਬਾ ਤਾਂ ਹਾਲੇ ਅੱਖੋਂ ਉਹਲੇ ਸੀ, ਪਰ ਇਸ ਤੋਂ ਪਹਿਲਾਂ ਜਿਹੜੀ ਮੁਸ਼ਕਲ ਨਾਲ ਉਸ ਨੂੰ ਦੋ-ਚਾਰ ਹੋਣਾ ਪਿਆ, ਇਸ ਨੇ ਆਰੰਭ ਵਿੱਚ ਹੀ ਉਸ ਨੂੰ ਕਾਫ਼ੀ ਤੰਗ ਕਰ ਦਿੱਤਾ। ਇਹ ਸੀ ਗੱਡੀ ਵਿੱਚ ਥਰਡ ਕਲਾਸ ਦਾ ਸਫ਼ਰ। ਉਸ ਨੇ ਉਸ ਨੇ ਹਠ ਕਰਕੇ ਟਿਕਟ ਤਾਂ ਥਰਡ ਕਲਾਸ ਦੀ ਲੈ ਲਈ, ਪਰ ਜਦੋਂ ਲੁਧਿਆਣੇ ਤੋਂ ਦਿੱਲੀ ਤੱਕ ਕਈ ਘੰਟਿਆਂ ਦਾ ਵਕਤ ਉਸ ਨੂੰ ਕੱਟਣਾ ਪਿਆ ਤਾਂ ਉਸ ਦੀ ਜਾਨ ਕੰਦਲ ਆ ਗਈ। ਇੱਕ ਤਾਂ ਉੱਥੇ ਕਹਿਰਾਂ ਦੀ ਗਰਮੀ ਸੀ, ਉੱਤੋਂ ਗੱਡੀ ਵਿੱਚ ਬੇਹਿਸਾਬੀ ਭੀੜ, ਨਾ ਲੇਟਣ ਨੂੰ ਥਾਂ ਨਾ ਬੈਠਣ ਨੂੰ। ਬਥੇਰਾ ਉਹ ਦਿਲ ਨੂੰ ਸਮਝਾਉਂਦਾ ਕਿ ਦੂਸਰੇ ਲੋਕ ਵੀ ਤਾਂ ਮੇਰੇ ਹੀ ਵਰਗੇ ਇਨਸਾਨ ਨੇ, ਮੈਂ ਵੀ ਤਾਂ ਅੱਜ ਤੋਂ ਦਸ-ਬਾਰਾਂ ਸਾਲ ਪਹਿਲਾਂ ਇਹਨਾਂ ਵਰਗਾ, ਸਗੋਂ ਇਹਨਾਂ ਤੋਂ ਵੀ ਨਿਫੱਟ ਸਾਂ। ਫਿਰ ਕੀ ਵਜ੍ਹਾ ਹੈ ਕਿ ਜਮਾਂਦਰੂ ਅਮੀਰਾਂ ਵਾਂਗ ਇਸ ਮਾਮੂਲੀ ਜਿਹੀ ਤਕਲੀਫ਼ ਤੋਂ ਨੱਕ ਮੂੰਹ ਵੱਟਾਂ। ਫਿਰ ਵੀ ਤਕਲੀਫ਼ ਨਾਲ ਉਸ ਦਾ ਬੁਰਾ ਹਾਲ ਹੋ ਰਿਹਾ ਸੀ। ਬਰਾਬਰ ਦਿਲ ਨੂੰ ਹੱਲਾਸ਼ੇਰੀਆਂ ਦੇਈ ਜਾਂਦਾ, ਕੋਈ ਪਰਵਾਹ ਨਹੀਂ, ਮੈਂ ਪਹਿਲਾਂ ਵਰਗੀ ਸਾਦੀ ਜ਼ਿੰਦਗੀ ਸ਼ੁਰੂ ਕਰਾਂਗਾ, ਸਾਦਾ ਖਾਵਾਂਗਾ, ਸਾਦਾ ਹੰਢਾਵਾਂਗਾ। ਕੀ ਚਾਰ ਦਿਨਾਂ ਦੀ ਅਮੀਰੀ ਨੇ ਮੈਨੂੰ ਇਤਨਾ ਅਪਾਹਜ ਬਣਾ ਦਿੱਤਾ ਏ? ਰਸਤੇ ਰਸਤੇ ਵਿੱਚ ਇੱਕ ਸਟੇਸ਼ਨ 'ਤੇ ਉਸ ਨੂੰ ਚਾਹ ਪੀਣ ਦੀ ਲੋੜ ਜਾਪੀ। ਉਸ ਨੇ ਬਾਹਰ ਫਿਰਦੇ ਡਾਈਨਿੰਗ ਕਾਰ ਦੇ ਬੇਰੇ ਨੂੰ ਆਵਾਜ਼ ਮਾਰੀ, ਪਰ ਜਦ ਉਹ ਆਇਆ ਤਾਂ ਉਸ ਨੇ ਉਹਨੂੰ ਮੋੜ ਦਿੱਤਾ। ਫਿਰ ਇੱਕ ਚਾਹ ਗਰਮ ਹੋਕਾ ਦੇਣ ਵਾਲੇ ਪਾਸੋਂ ਉਸ ਨੇ ਚਾਹ ਦਾ ਚਾਹ ਦਾ ਕੱਪ ਲਿਆ, ਪਰ ਜਿਉਂ ਹੀ ਉਸ ਪਹਿਲਾ ਘੁੱਟ ਭਰਿਆ ਤਾਂ ਉਸ ਨੂੰ ਉਵੱਤ ਆਉਣ ਲੱਗ ਪਿਆ। ਬੜੀ ਉਸ ਕੋਸ਼ਿਸ਼ ਕੀਤੀ ਕਿ ਉਸ ਨੂੰ ਮੁਕਾਉਣ ਦੀ, ਪਰ ਤਿੰਨਾਂ-ਚੌਹਾਂ ਘੰਟਿਆਂ ਤੋਂ ਬਾਅਦ ਘੁੱਟਾਂ ਤੋਂ ਬਾਅਦ ਉਸ ਦਾ ਸਬਰ ਖ਼ਤਮ ਹੋ ਗਿਆ ਤੇ ਉਸ ਨੇ ਕੱਪ ਪਲੇਟਫਾਰਮ ਦੇ ਫ਼ਰਸ਼ 'ਤੇ ਵਗਾਹ ਮਾਰਿਆ। ਦਿੱਲੀ ਸਟੇਸ਼ਨ ਤੋਂ ਉਤਰਿਆ ਤਾਂ ਇੱਕ ਵਾਰ ਫੇਰ ਉਹੀ ਗੱਡੀ ਵਾਲੇ ਖ਼ਿਆਲ ਉਸ ਦੇ ਦਿਮਾਗ਼ ਵਿੱਚ ਚੱਕਰ ਲਾਉਣ ਲੱਗੇ। ਮੈਂ ਇੰਨਾ ਬੁਜ਼ਦਿਲ ਨਹੀਂ ਹਾਂ ਕਿ ਜਿਹੜਾ ਕਦਮ ਚੁੱਕਿਆ ਉਸ ਤੋਂ ਪਿਛਾਂਹ ਹਟ ਜਾਵਾਂ। ਕੁਝ ਵੀ ਕਿਉਂ ਨਾ ਹੋਵੇ, ਅਪਣਾਏ ਹੋਏ ਰਾਹ 'ਤੇ ਜ਼ਰੂਰ ਤੁਰਾਂਗਾ। ਇਸੇ ਖ਼ਿਆਲ ਨੂੰ ਮੁੱਖ ਰੱਖਦਿਆਂ ਉਹ ਟੈਕਸੀ, ਟਾਂਗੇ ਜਾਂ ਰਕਸ਼ੇ ਵਿੱਚ ਬੈਠਣ ਦੀ ਥਾਂ ਪੈਦਲ ਹੀ ਸ਼ਹਿਰ ਵੱਲ ਤੁਰ ਪਿਆ ਤੇ ਇੱਕ ਸਭ ਤੋਂ ਘਟੀਅਲ ਹੋਟਲ ਵਿੱਚ ਜਾ ਪਹੁੰਚਿਆ। ਉਸ ਫ਼ੈਸਲਾ ਕੀਤਾ ਕਿ ਦੋ-ਚਾਰ ਦਿਨ ਹੋਟਲ ਵਿੱਚ ਟਿਕ ਕੇ ਉਹ ਭਵਿੱਖ ਲਈ ਕੋਈ ਤਜਵੀਜ਼ ਬਣਾਵੇਗਾ। ਇਸ ਮਤਲਬ ਲਈ ਉਸ ਨੇ ਹੋਟਲ ਦਾ ਸਸਤਾ ਜਿਹਾ ਕਮਰਾ, ਜਿਸ ਨੂੰ ਕਮਰਾ ਨਾ ਕਹਿ ਕੇ ਕੋਠੜੀ ਵੀ ਹੀ ਕਹਿਣਾ ਬਣਦਾ ਹੈ, ਲੈ ਲਿਆ, ਜਿਸ ਵਿੱਚ ਇੱਕ ਨਿਕੰਮਾ ਜਿਹਾ ਮੰਜਾ, ਇੱਕ ਪੁਰਾਣੀ ਮੇਜ਼ ਤੇ ਇੱਕ ਮੈਲੀ ਥੰਧੀ ਕੁਰਸੀ ਤੋਂ ਬਿਨਾਂ ਕੁਝ ਨਹੀਂ ਸੀ। ਪ੍ਰਿਤਪਾਲ ਕੋਲ ਬਿਸਤਰਾ ਸੰਖੇਪ ਜਿਹਾ ਸੀ, ਬਾਂਹ ਹੇਠ ਆਉਣ ਜੋਗਾ ਮਸਾਂ, ਜਿਸ ਵਿੱਚ ਖੇਸ, ਸਿਰਹਾਣਾ ਤੇ ਚਾਦਰ ਸੀ ਬੱਸ। ਗਰਮੀ ਦੇ ਮੌਸਮ ਕਰਕੇ ਉਂਜ ਵੀ ਉਸ ਨੂੰ ਭਾਰੇ ਬਿਸਤਰੇ ਦੀ ਲੋੜ ਨਹੀਂ ਸੀ। ਰਾਤੀਂ ਉਸ ਨੇ ਕਮਰੇ ਤੋਂ ਬਾਹਰਲੇ ਵਿਹੜੇ ਵਿੱਚ ਮੰਜਾ ਲੈ ਆਂਦਾ ਤੇ ਰਾਤ ਲਗਭਗ ਸਾਰੀ ਹੀ ਜਾਗਦਿਆਂ ਕੱਟੀ। ਇੱਕ ਤਾਂ ਮੱਛਰਾਂ ਦੀ ਬਹੁਤਾਤ ਨੇ ਉਸ ਨੂੰ ਸੌਣ ਨਾ ਦਿੱਤਾ, ਦੂਜੀ ਗਰਮੀ, ਤੀਜਾ ਭਵਿੱਖ-ਚਿੰਤਾ ਨੇ। ਤਿਉਂ-ਤਿਉਂ ਕਰਕੇ ਰਾਤ ਖ਼ਤਮ ਹੋਈ ਤਾਂ ਦਿਨ ਚੜ੍ਹਿਆ। ਉਹ ਸਦਾ ਤੋਂ ਉਲਟ ਸਵਖ਼ਤੇ ਉੱਠ ਬੈਠਾ। ਬੀਤੀ ਰਾਤ ਵੱਲ ਉਸ ਦਾ ਧਿਆਨ ਗਿਆ, ਜਿਹੜੀ ਲਗਭਗ ਸਾਰੀ ਹੀ ਉਸ ਨੇ ਅਨੀਂਦੀ ਗੁਜ਼ਾਰੀ ਸੀ ਤੇ ਹੁਣ ਵੀ ਉਹ ਨੀਂਦਰ 'ਚ ਹੈ ਨਹੀਂ, ਜਾਗੋ-ਮੀਟੀ ਜਿਹੀ ਦੀ ਹਾਲਤ 'ਚ ਜਾਗਿਆ ਸੀ। ਰਾਤ ਉਹ ਕੀ-ਕੀ ਸੋਚਦਾ ਰਿਹਾ, ਕਿਹੜੇ-ਕਿਹੜੇ ਖ਼ਿਆਲਾਂ ਨੇ ਉਸ ਨੂੰ ਘੇਰੀ ਰੱਖਿਆ, ਇਸ ਬਾਰੇ ਉਹ ਬੈਠਾ-ਬੈਠਾ ਕਿੰਨਾ ਹੀ ਖੋਖ-ਪੜਚੋਲ ਕਰਦਾ ਰਿਹਾ। ਉਹ ਸਖ਼ਤ ਉਦਾਸੀ ਦੀ ਹਾਲਤ ਵਿੱਚ ਸੀ। ਆਲਾ-ਦੁਆਲਾ ਉਸ ਨੂੰ ਦਮ ਤੋੜਦਾ ਜਾਪ ਰਿਹਾ ਸੀ। ਕਦੀ ਪੈਰਾਂ ਹੇਠਲੇ ਫ਼ਰਸ਼ ਵੱਲ ਤੱਕਦਾ, ਕਦੀ ਸਿਰ ਉਤਲੇ ਅਕਾਸ਼ ਵੱਲ, ਸਭ ਕੁਝ ਓਪਰਾ ਤੇ ਅਸਾਫ਼। ਉਹ ਉੱਠਿਆ, ਬਿਸਤਰਾ ਇਕੱਠਾ ਕੀਤਾ ਤੇ ਮੰਜਾ ਚੁੱਕਣ ਜਾਂ ਬਿਸਤਰਾ ਵਿਛਾਉਣ-ਸੰਭਾਲਣ ਦੇ ਕੰਮਾਂ ਨਾਲ ਵਾਹ ਪਿਆ। ਤੇ ਇਸ ਤੋਂ ਅੱਗੇ ਜਿਹੜੀ ਦੁਰਘਟਨਾ ਦਾ ਉਸ ਨੂੰ ਸਾਹਮਣਾ ਕਰਨਾ ਪਿਆ, ਇਸ ਨੇ ਉਸ ਦਾ ਰਹਿੰਦਾ-ਖੂੰਹਦਾ ਸਬਰ ਵੀ ਖੋਹ ਲਿਆ। ਉਸ ਨੂੰ ਨਾ ਤਾਂ ਕਿਤੇ ਫਲੱਸ਼ ਦਿਖਾਈ ਦਿੱਤੀ ਤੇ ਨਾ ਗਰਮ-ਠੰਡੇ ਫੁਹਾਰੇ ਵਾਲਾ ਬਾਥਰੂਮ ਤੇ ਨਾ ਪੀਅਰ ਸੋਪ ਦੀ ਟਿੱਕੀ ਤੇ ਨਾ ਹੀ ਬੂਰਦਾਰ ਤੌਲੀਆ।
ਹਾਜਤ ਰਫ਼ਾ ਕਰਨ ਲਈ ਉਹ ਕਮਰੇ 'ਚੋਂ ਬਾਹਰ ਨਿਕਲਿਆ। ਟਿਕਾਣੇ ਦਾ ਪਤਾ ਨਾ ਹੋਣ ਕਰਕੇ ਉਸਨੇ ਪਰਾਂ ਝਾੜੂ ਦੇ ਰਹੇ ਪਰ੍ਹਾਂ ਝਾੜੂ ਦੇ ਰਹੇ ਭੰਗੀ ਨੂੰ ਆਵਾਜ਼ ਦੇ ਕੇ ਪੁੱਛਿਆ। ਭੰਗੀ ਨੇ ਵਿਹੜੇ ਦੀ ਪਰਲੀ ਨੁੱਕਰ ਵੱਲ ਇਸ਼ਾਰਾ ਕੀਤਾ। ਉਹ ਉਸ ਪਾਸੇ ਤੁਰ ਪਿਆ। ਫਲੱਸ਼ ਤੋਂ ਕਈ ਬਾਥਰੂਮ ਤੋਂ ਕਈ ਕਦਮ ਉਰੇ ਹੀ ਇੱਕ ਬਦਬੂ ਨਾਲ ਉਸਦਾ ਦਿਮਾਗ਼ ਪਾਟਣ ਲੱਗ ਪਿਆ। ਜਦੋਂ ਉਸ ਪਾਸ ਪੁੱਜਾ ਤਾਂ ਬਾਹਰ ਉਸਨੇ ਕਈਆਂ ਆਦਮੀਆਂ ਨੂੰ ਲਾਈਨ ਵਿੱਚ ਖੜੋਤੇ ਤੱਕਿਆ, ਜਿਹੜੇ ਅੰਦਰ ਜਾਣ ਦੀ ਉਡੀਕ ਵਿੱਚ ਸਨ, ਮਾਣੋ ਕਿਸੇ ਵੈਕੈਂਸੀ ਲਈ ਇੰਟਰਵਿਊ ਦੇਣ ਆਏ ਉਮੀਦਵਾਰ। ਜਦੋਂ ਉਸਨੇ ਖ਼ਿਆਲ ਕੀਤਾ ਕਿ ਸਾਰੀ ਲਾਈਨ ਨੇ ਭੁਗਤ ਜਾਣ ਤੋਂ ਬਾਅਦ ਕਿਤੇ ਉਸਦੀ ਵਾਰੀ ਆਵੇਗੀ ਤਾਂ ਗੁੱਸੇ ਤੇ ਗਿਲਾਨੀ ਨਾਲ ਉਹ ਤਿਲਮਿਲਾ ਉੱਠਿਆ। ਦਿਲ ਨੂੰ ਮਜ਼ਬੂਤ ਕਰਕੇ ਉਸਨੇ ਨੁੱਕਰ ਵਿੱਚ ਪਏ ਕੁਝ ਜੰਗਾਲ ਖਾਧੇ, ਚਿੱਪ-ਖੜਿੱਬੇ ਟੀਨ ਦੇ ਡੱਬਿਆਂ ਵਿੱਚੋਂ ਇੱਕ, ਜਿਹੜਾ ਜ਼ਰਾ ਠੀਕ ਸੀ, ਚੁੱਕਿਆ। ਟੂਟੀ ਹੇਠੋਂ ਭਰ ਕੇ ਲਾਈਨ ਦੇ ਪਿੱਛੇ ਜਾ ਖੜੋਤਾ। ਅੱਧੇ ਕੁ ਘੰਟੇ ਦੀ ਉਡੀਕ ਕਰਨ ਤੋਂ ਬਾਅਦ ਕਿਤੇ ਉਸਦੀ ਵਾਰੀ ਆਈ। ਇਹ ਵਕਤ ਉਸਨੇ ਕਿੰਨੀ ਮੁਸ਼ਕਲ ਨਾਲ ਗੁਜ਼ਾਰਿਆ, ਖ਼ਾਸ ਕਰਕੇ ਜਦੋਂ ਉਹ ਆਪਣੇ ਆਪ ਨੂੰ ਕੁਲੀਆਂ, ਮਜ਼ਦੂਰਾਂ ਤੇ ਟਾਂਗੇਵਾਨਾਂ ਵਿੱਚ ਘਿਰਿਆ ਤੱਕਦਾ ਤਾਂ ਉਸਨੂੰ ਰੋਣ ਆ ਜਾਂਦਾ ਆਪਣੀ ਹਾਲਤ ਉੱਤੇ। ਉਹ ਬਾਥਰੂਮ ਤੋਂ ਬਾਹਰ ਨਿਕਲਿਆ ਤਾਂ ਰੋਣ ਹੱਕਾ ਹੀ ਨਹੀਂ, ਮਰਨ ਹੱਕਾ ਹੋ ਗਿਆ। ਅੰਦਰ ਦੀ ਹਾਲਤ ਦਾ ਟਾਕਰਾ ਸ਼ਾਇਦ ਉਹ ਕਿਸੇ ਕਲਪਿਤ ਨਰਕ ਜਾਂ ਉਸ ਤੋਂ ਵੀ ਵੱਡੇ ਕੁਸ਼ਟ ਨਰਕ ਨਾਲ ਕਰਦਾ ਰਿਹਾ ਸੀ। ਮੁੜ ਕੇ ਜਦੋਂ ਉਹ ਆਪਣੇ ਕਮਰੇ 'ਚ ਪਹੁੰਚਿਆ ਤਾਂ ਉਸਨੂੰ ਜਾਪਿਆ ਜਿਵੇਂ ਉਹ ਸਾਰੇ ਦਾ ਸਾਰਾ ਗੰਦਗੀ ਵਿੱਚ ਲਿੱਬੜ ਕੇ ਗਿਲ-ਸੜ ਗਿਆ ਹੋਵੇ ਗਲ-ਸੜ ਗਿਆ ਹੋਵੇ। ਇੱਕ ਤਾਂ ਵੈਸੇ ਹੀ ਮੁੜ੍ਹਕੇ ਨਾਲ ਉਸਨੂੰ ਆਪਣੇ ਸਰੀਰ ਵਿੱਚੋਂ ਬਦਬੂ ਆ ਰਹੀ ਸੀ, ਉੱਤੋਂ ਵਾਹ ਪੈ ਗਿਆ ਕੁਸ਼ਟ ਨਰਕ ਨਾਲ। ਉਸਦਾ ਦਿਲ ਮਿਤਲਾ ਰਿਹਾ ਸੀ। ਜਲਦੀ ਤੋਂ ਜਲਦੀ ਨਹਾਉਣ ਦਾ ਇਰਾਦਾ ਕਰਕੇ ਉਹ ਬਾਹਰ ਨਿਕਲਿਆ ਤਾਂ ਹੋਟਲ ਦੇ ਇੱਕ ਮੁੰਡੇ ਨੂੰ ਪੁੱਛਣ ਲੱਗਾ, "ਕਿਉਂ ਕਾਕਾ, ਗੁਸਲਖ਼ਾਨਾ ਕਿੱਥੇ ਹੈ?" ਮੁੰਡੇ ਨੇ ਸ਼ਾਇਦ ਉਸਦਾ ਮਤਲਬ ਨਾ ਸਮਝ ਕੇ, "ਡਾਕਖ਼ਾਨਾ? ਉਹ ਤੇ ਜੀ ਅਜੇ ਨਹੀਂ ਖੁੱਲ੍ਹਿਆ ਹੋਣਾ।" "ਡਾਕਖ਼ਾਨਾ ਨਹੀਂ," ਝੁੰਝਲਾ ਕੇ ਉਹ ਬੋਲਿਆ, "ਗੁਸਲਖ਼ਾਨਾ, ਨਹਾਉਣ ਵਾਲਾ ਥਾਂ।" ਨਵੇਂ ਮੁਸਾਫ਼ਰ ਦੀ ਸਮਝ ਉੱਤੇ ਹੈਰਾਨ ਹੋ ਕੇ ਮੁੰਡਾ ਬੋਲਿਆ, "ਏਥੇ ਕਿੱਥੇ ਐ ਨਹਾਉਣ ਵਾਲਾ ਥਾਂ ਜੀ? ਨਹਾਉਣਾ ਜੇ ਤਾਂ ਸ਼ੰਕਰ ਬਾਬਾ ਦੇ ਮੰਦਰ ਚਲੇ ਜਾਓ, ਉੱਥੇ ਖੂਹ 'ਚ ਪਾਣੀ ਖਿੱਚ ਕੇ ਨਹਾ ਲੈਣਾ।" ਪਿਰਤਪਾਲ ਹੈਰਾਨੀ ਤੇ ਗੁੱਸੇ ਨਾਲ ਸੋਚ ਰਿਹਾ ਸੀ, ਮੈਂ ਦਿੱਲੀ ਵਿੱਚ ਹਾਂ ਜਾਂ ਟੱਪਰੀਵਾਸਾਂ ਦੀ ਕਿਸੇ ਡੱਟੀ ਵਿੱਚ? ਛੇਕੜ ਛੇਕੜ ਬਾਥਰੂਮ ਲਾਗਲੀ ਟੂਟੀ 'ਤੇ ਜਾ ਕੇ ਉਸਨੇ ਮੂੰਹ-ਹੱਥ ਧੋਤਾ ਤੇ ਆ ਕੇ ਖੇਸ ਨਾਲ ਮੂੰਹ ਪੂੰਝਿਆ। ਪਰ ਇਸ ਤੋਂ ਅੱਗੇ ਹੋਰ ਮੁਸ਼ਕਲ ਪੈਦਾ ਹੋਈ। ਫਿਕਸੋ, ਠਾਠਾ, ਕਰੀਮ, ਬੁਰਸ਼, ਸ਼ੀਸ਼ਾ ਕੁਝ ਵੀ ਉਹ ਨਾਲ ਲੈ ਕੇ ਨਹੀਂ ਸੀ ਆਇਆ। ਸੋਚਦਿਆਂ-ਸੋਚਦਿਆਂ ਅਚਾਨਕ ਹੀ ਆਪਣੇ ਕਮਰੇ ਤੋਂ ਚੌਥੇ ਕਿ ਪੰਜਵੇਂ ਕਮਰੇ ਵਿੱਚ ਰਹਿੰਦੇ ਇੱਕ ਸਿੱਖ ਮੁਸਾਫ਼ਰ ਵੱਲ ਉਸਦਾ ਧਿਆਨ ਚਲਾ ਗਿਆ, ਜਿਸਨੂੰ ਉਸਨੇ ਇੱਧਰ-ਉੱਧਰ ਲੰਘਦਿਆਂ ਇੱਕ-ਦੋ ਵਾਰੀ ਤੱਕਿਆ ਸੀ, ਜਿਸਦੀ ਦਾੜ੍ਹੀ ਉੱਤੇ ਦਾੜ੍ਹੀ ਉਸੇ ਵਾਂਗ ਫਿਕਸ ਕੀਤੀ ਹੋਈ ਸੀ। ਲੋੜ ਪੂਰੀ ਕਰਨ ਦੇ ਖ਼ਿਆਲੋਂ ਉਸੇ ਕਮਰੇ ਵੱਲ ਤੁਰ ਪਿਆ।
ਬੂਹੇ ਵਿੱਚ ਜਾ ਕੇ ਉਸ ਵੇਖਿਆ, ਲਗਭਗ ਉਸੇ ਦੀ ਉਮਰ ਦਾ ਮਾੜੂਆ ਜਿਹਾ ਸਿੱਖ ਨੌਜਵਾਨ ਆਪਣੀ ਕਾਲੀ ਦਸਤਾਰ ਸਜਾ ਚੁੱਕਣ ਤੋਂ ਬਾਅਦ ਸ਼ੀਸ਼ੇ ਦੀ ਮਦਦ ਨਾਲ ਉਸਨੂੰ ਸੰਵਾਰ ਰਿਹਾ ਸੀ। ਉਸ ਦੀ ਮੇਜ਼ ਉੱਤੇ ਲੋੜੀਂਦੀਆਂ ਚੀਜ਼ਾਂ ਮੌਜੂਦ ਸਨ। ਜਦੋਂ ਉਸ ਨੇ ਬੂਹੇ ਵਿੱਚ ਬੂਹੇ ਵਿੱਚ ਜਾ ਕੇ ਸਤਿ ਸ੍ਰੀ ਅਕਾਲ ਬੁਲਾਈ ਤਾਂ ਅੰਦਰਲਾ ਗੱਭਰੂ ਇੰਜ ਤ੍ਰਿਪਕ ਕੇ ਉਸ ਵੱਲ ਤੱਕਿਆ, ਜਿਵੇਂ ਕਿਸੇ ਸ਼ੀਂਹ-ਸੱਪ ਨੂੰ ਤੱਕ ਕੇ। ਪਰ ਸਤਿ ਸ੍ਰੀ ਅਕਾਲ ਦਾ ਜਵਾਬ ਉਸ ਨੇ ਸਲੀਕੇ ਨਾਲ ਦਿੱਤਾ, "ਮਾਫ਼ ਕਰਨਾ, ਮੈਨੂੰ ਜ਼ਰਾ ਸ਼ੀਸ਼ੇ 'ਤੇ ਹੇਅਰ ਕਰੀਮ ਚਾਹੀਦੀ ਹੈ।" ਪ੍ਰਿਤਪਾਲ ਨੇ ਸੰਗਦਿਆਂ-ਸੰਗਦਿਆਂ ਮੰਗ ਲਈ। "ਆਓ, ਲੰਘ ਆਓ ਅੰਦਰ।" ਮੁਸਾਫ਼ਰ ਨੇ ਉਸ ਦੇ ਚਿਹਰੇ ਉੱਤੇ ਡੂੰਘੀ ਨਜ਼ਰ ਗੱਡਦਿਆਂ ਕਿਹਾ। ਪ੍ਰਿਤਪਾਲ ਅੰਦਰ ਲੰਘਿਆ। ਮੁਸਾਫ਼ਰ ਦੇ ਨਿੱਘੇ ਵਰਤਾਓ ਨੇ ਉਸ ਦੇ ਮਨ ਦੀ ਹਾਲਤ ਨੂੰ ਕੁਝ ਟਿਕਾਣੇ ਲਿਆਂਦਾ। ਲੋੜੀਂਦੀਆਂ ਚੀਜ਼ਾਂ ਪੇਸ਼ ਕਰਨ ਤੋਂ ਬਾਅਦ ਮੁਸਾਫ਼ਰ ਨੇ ਉਵੇਂ ਹੀ ਉਸ 'ਤੇ ਨਜ਼ਰ ਗੱਡੀ ਪੁੱਛਿਆ, "ਕਿੱਥੋਂ ਤਸ਼ਰੀਫ਼ ਲਿਆਏ ਜੇ? ਮਾਲੂਮ ਹੁੰਦਾ ਤੁਹਾਨੂੰ ਕਿਤੇ ਵੇਖਿਆ ਹੈ।" "ਮੈਂ ਲੁਧਿਆਣੇ ਤੋਂ ਆ ਰਿਹਾ ਹਾਂ।" "ਲੁਧਿਆਣੇ ਤੋਂ?" ਆਵਾਜ਼ ਵਿੱਚ ਜ਼ਰਾ ਜ਼ੋਰ ਭਰ ਕੇ ਮੁਸਾਫ਼ਰ ਨੇ ਪੁੱਛਿਆ। "ਆਪ ਦਾ ਸ਼ੁਭ ਨਾਮ?" "ਪ੍ਰਿਤਪਾਲ ਸਿੰਘ।" "ਪ੍ਰਿਤਪਾਲ ਸਿੰਘ?" ਮੁਸਾਫ਼ਰ ਦੀ ਆਵਾਜ਼ ਵਿੱਚ ਐਤਕਾਂ ਹੈਰਾਨੀ, ਉਤਸੁਕਤਾ ਦੇ ਭਾਵ ਸਨ। "ਤੁਸੀਂ, ਤੁਸੀਂ ਕਿਤੇ..." ਤੇ ਗੱਲ ਨੂੰ ਅੱਧਵੱਟੇ ਕੱਟ ਕੇ ਉਹ ਬੋਲਿਆ, "ਮਾਫ਼ ਕਰਨਾ, ਮੈਨੂੰ ਭੁਲੇਖਾ ਲੱਗਾ। ਇਹ ਨਾਂ ਤਾਂ ਮੇਰਾ ਇੱਕ ਕਲਾਸ ਫੈਲੋ ਹੁੰਦਾ ਸੀ ਉੱਥੇ, ਪਰ ਉਹ ਹਾਈ ਫੈਮਿਲੀ ਵਿੱਚੋਂ ਸੀ।" ਪ੍ਰਿਤਪਾਲ ਨੇ ਖੁੱਲ੍ਹ ਕੇ ਉਸ ਵੱਲ ਤੱਕਿਆ ਤੇ ਪੁੱਛਿਆ, "ਤੁਸੀਂ ਲੁਧਿਆਣੇ ਪੜ੍ਹਦੇ ਸੋ?" "ਜੀ ਹਾਂ।" "ਕਿਹੜੇ ਕਾਲਜ ਵਿੱਚ?" "ਗਵਰਨਮੈਂਟ ਕਾਲਜ ਵਿੱਚ।" "ਮੈਂ ਵੀ ਉਸੇ ਵਿੱਚ ਪੜ੍ਹਿਆ ਹਾਂ। ਉੱਥੇ ਕੋਈ ਮੇਰਾ ਹਰਨਾਮ ਸੀ, ਤੁਹਾਡਾ ਕਲਾਸ ਫੈਲੋ।" "ਹਾਂ, ਉਸ ਦੇ ਫੀਚਰਜ਼ ਭਾਵੇਂ ਕੁਝ-ਕੁਝ ਤੁਹਾਡੇ ਨਾਲ ਮਿਲਦੇ ਸਨ। ਉਹ ਇੱਕ ਉਹ ਇੱਕ ਮਿਲ ਓਨਰ ਦਾ ਲੜਕਾ ਸੀ।" "ਮਿਲ ਓਨਰ ਦਾ? ਕੀ ਨਾਂ ਸੀ ਉਸ ਦੇ ਪਿਤਾ ਦਾ ਨਾਂ?" ਸ਼ਾਇਦ ਯਾਦਦਾਸ਼ਤ ਉੱਤੇ ਜ਼ੋਰ ਦੇ ਕੇ, "ਸ਼ਾਇਦ ਸਰਦਾਰ ਠਾਕਰ ਸਿੰਘ ਜਾਂ ਕੁਝ ਇਹੋ ਜਿਹਾ।" "ਉਹ ਤੇ ਮੈਂ ਹੀ ਹਾਂ। ਤੁਸੀਂ? ਪਰ ਮਾਫ਼ ਕਰਨਾ, ਮੈਂ ਤੁਹਾਨੂੰ ਪਛਾਣਿਆ ਨਹੀਂ।" ਸੈਕੰਡ ਈਅਰ ਵਿੱਚ ਕੋਈ ਕ੍ਰਿਸ਼ਨਕਾਂਤ ਭਾਰਤੀ ਹੈ ਸੀ ਤੁਹਾਡਾ ਕਲਾਸ ਫੈਲੋ।" "ਭਾਰਤੀ? ਉਹ ਤਾਂ ਮੇਰੇ ਨਜ਼ਦੀਕੀ ਦੋਸਤਾਂ ਵਿੱਚੋਂ ਸੀ।" "ਓ, ਭਾਰਤੀ! ਤੂੰ? ਓ ਡੀਅਰ ਪਾਲ!" ਇਕੱਠੇ ਹੀ ਦੋਹਾਂ ਦੇ ਮੂੰਹੋਂ ਨਿਕਲਿਆ। ਦੋਵੇਂ ਸਰੀਰ ਦੋਹਾਂ ਬਾਹਾਂ ਦੀ ਜਕੜ ਵਿੱਚ ਬੱਝ ਗਏ। ਪੀ. ਡੀ. ਜਕੜ ਵਿੱਚ। "ਪਰ ਤੂੰ ਇਸ ਹੋਟਲ ਵਿੱਚ, ਪਾਲ? ਤੇ ਤੂੰ ਇਸ ਹੁਲੀਏ ਵਿੱਚ, ਨਾਲੇ ਇਤਨਾ ਦੁਬਲਾ-ਪਤਲਾ? ਭਾਰਤੀ, ਤੇਰਾ ਸਰੀਰ ਤਾਂ ਪਹਿਲਵਾਨਾਂ ਵਰਗਾ ਸੀ।" "ਮੇਰਾ ਨਾਂ ਇਸ ਵੇਲੇ ਰਿਪੁਦਮਨ ਸਿੰਘ ਹੈ, ਦੋਸਤ। ਵੇਖਦਾ ਨਹੀਂ ਮੇਰੇ ਕੇਸਾਂ ਤੇ ਦਾੜ੍ਹੀ ਨੂੰ, ਨਾਲੇ ਮੇਰੀ ਕਿਰਪਾਨ ਨੂੰ?" "ਉਹ ਤਾਂ ਵੇਖ ਰਿਹਾ ਹਾਂ। ਪਰ ਕਦ ਤੋਂ ਮਜ਼ਹਬ ਤਬਦੀਲ ਕੀਤਾ ਏ?" "ਮਜ਼ਹਬ ਨਹੀਂ, ਸਿਰਫ਼ ਹੁਲੀਆ।" "ਕਿਉਂ?" "ਕਿਉਂਕਿ ਮੈਂ ਅੰਡਰਗਰਾਊਂਡ ਹਾਂ।" "ਜਿਸ ਜੁਰਮ ਬਦਲੇ?" "ਜੁਰਮ ਤਾਂ ਆਪਣੇ ਜਾਣੇ ਕੋਈ ਨਹੀਂ ਕੀਤਾ, ਸਿਵਾਏ ਰੋਟੀ ਮੰਗਣ ਤੋਂ।" "ਕੀ ਮਤਲਬ?"
ਮਤਲਬ ਸੁਣਾਉਣ ਲਈ ਲੰਬੇ ਵਕਤ ਦੀ ਲੋੜ ਹੈ ਦੋਸਤ। ਸੁਣਾਵਾਂਗਾ ਜ਼ਰਾ ਵਿਹਲੇ ਹੋ ਕੇ। ਇਸ ਵੇਲੇ ਮੈਨੂੰ ਜ਼ਰਾ ਕਾਹਲੀ ਏ ਕਿਤੇ ਜਾਣ ਦੀ। ਹੁਣ ਤਾਂ ਤੇਰਾ-ਮੇਰਾ ਮੇਲ ਹੋ ਗਿਆ। ਵੈਸੇ ਮੇਰੀਆਂ ਗੱਲਾਂ ਜਾਂ ਮੇਰੀ ਹੱਡ-ਬੀਤੀ ਇਸੀ ਵਿਲੱਖਣਾ ਕੋਈ ਨਹੀਂ, ਜਦੋਂ ਕਿ ਹਰ ਇੱਕ ਭੁੱਖਾ ਆਦਮੀ ਰੋਟੀ ਮੰਗਦਾ ਹੀ ਹੈ। ਪਰ ਤੂੰ ਇਹ ਕੀ ਤਮਾਸ਼ਾ ਬਣਾ ਰੱਖਿਆ ਏ, ਏਡੇ ਰਿਹਾਇਸ਼ੀ ਲੜਕਾ ਹੋ ਕੇ ਇਸ ਹੋਟਲ ਵਿੱਚ? ਮੈਂ ਵੀ ਇੱਕ ਜੁਰਮ ਦੀ ਸਜ਼ਾ ਮੈਂ ਵੀ ਇੱਕ ਜੁਰਮ ਦੀ ਸਜ਼ਾ ਭੁਗਤ ਰਿਹਾ ਹਾਂ ਮਿਸਟਰ ਭਾਰਤੀ। ਨਾਂ? ਸੱਚ? ਰਿਪੁਦਮਨ। ਤਾਂ ਤੇ ਹੋਰ ਵੀ ਖੁਸ਼ੀ ਦੀ ਗੱਲ ਹੈ ਕਿ ਅਚਾਨਕ ਦੋ ਮੁਜਰਮ ਇਕੱਠੇ ਹੋ ਗਏ। ਪਰ ਕੀ ਮੈਂ ਪੁੱਛ ਸਕਦਾ ਹਾਂ ਤੇਰੇ ਜੁਰਮ ਬਾਰੇ? ਨਾ ਪੁੱਛੋ। ਤਾਂ ਵੀ ਦੱਸੇ ਬਿਨਾਂ ਮੈਂ ਨਾ ਰਹਿ ਸਕਦਾ। ਇਸ ਵੇਲੇ ਮੈਂ ਸਖ਼ਤ ਘਬਰਾਹਟ ਵਿੱਚ ਹਾਂ। ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ। ਤੇ ਜਦ ਪ੍ਰਿਤਪਾਲ ਨੇ ਆਪਣੇ ਜੁਰਮ ਦੀ ਤਫ਼ਸੀਲ ਦੱਸਣੀ ਸ਼ੁਰੂ ਕੀਤੀ ਤਾਂ ਉਸ ਨੇ ਪੂਰਾ ਇੱਕ ਘੰਟਾ ਲਾ ਦਿੱਤਾ। ਨਾਲੋਂ-ਨਾਲ ਉਹ ਦਾੜ੍ਹੀ ਫਿਕਸ ਕਰਕੇ ਪੱਗ ਵੀ ਬੰਨ੍ਹਦਾ ਗਿਆ। ਪ੍ਰਿਤਪਾਲ ਦੀ ਕਥਾ ਸਮਾਪਤ ਹੋਣ ਤੋਂ ਬਾਅਦ ਭਾਰਤੀ ਵੀ ਸੰਖੇਪ ਵਿੱਚ ਆਪਣੇ ਬਾਰੇ ਦੱਸਣ ਲੱਗਾ। ਫੇਰ ਉਸ ਨੂੰ ਪੁੱਛਿਆ, ਹੁਣ ਤੇਰਾ ਕੀ ਇਰਾਦਾ ਹੈ ਪਾਲ? ਇਹੋ ਸੋਚ ਕੇ ਘਰੋਂ ਨਿਕਲਿਆ ਹਾਂ ਕਿ ਕਿਤੇ ਦੇਸ-ਪਰਦੇਸ ਜਾ ਕੇ ਕੋਈ ਨੌਕਰੀ-ਚਾਕਰੀ ਕਰ ਲਵਾਂਗਾ। ਉਸ ਘਰ ਵਿੱਚ ਮੁੜ ਕੇ ਕਦਮ ਰੱਖਣਾ ਤਾਂ ਮੁਸ਼ਕਲ ਹੈ, ਪਰ ਤੈਨੂੰ ਵੇਖ ਕੇ ਦਿਲ ਕਰਦਾ ਹੈ ਕਿ ਹੋਰ ਕੁਝ ਕਰਨ ਦੀ ਥਾਂ ਤੇਰੀ ਹੀ ਸ਼ਾਗਿਰਦੀ ਕਰ ਲਵਾਂ। ਮੇਰੀ ਸ਼ਾਗਿਰਦੀ? ਭਾਰਤੀ ਨੇ ਉੱਚੀ ਸਾਰੀ ਕਹਿਕਾ ਮਾਰਿਆ। ਮੇਰੀ ਸ਼ਾਗਿਰਦੀ ਤੂੰ ਕਰ ਸਕਦਾ ਹੈਂ, ਪਰ ਸ਼ਾਗਿਰਦ ਬਣਨ ਤੋਂ ਪਹਿਲਾਂ ਤੈਨੂੰ ਬੜਾ ਕੁਝ ਸੋਚਣਾ ਪਵੇਗਾ ਪਾਲ, ਬੜਾ ਕੁਝ ਅਪਣਾਉਣਾ ਪਵੇਗਾ। ਇਹ ਮੈਂ ਜਾਣਦਾ ਹਾਂ ਦੋਸਤ। ਮੈਂ ਭਾਵੇਂ ਇਸ ਰਸਤੇ ਦਾ ਰਾਹੀ ਨਹੀਂ ਕਦੀ ਬਣਿਆ, ਪਰ ਇਸ ਬਾਰੇ ਉੱਕਾ ਕੁਝ ਨਾ ਜਾਣਦਾ ਹੋਵਾਂ, ਐਸਾ ਅੱਲ੍ਹੜ ਵੀ ਨਹੀਂ ਐਸਾ ਅੱਲ੍ਹੜ ਵੀ ਨਹੀਂ ਹਾਂ। ਇੰਨੇ ਕੋਰਸ ਘੋਟ-ਘੋਟ ਕੇ, ਇੰਨਾ ਲਿਟਰੇਚਰ ਪੜ੍ਹ-ਪੜ੍ਹ ਕੇ ਖੂਹ ਵਿੱਚ ਹੀ ਨਹੀਂ ਸੁੱਟਦਾ ਰਿਹਾ। ਬਾਕੀ ਰਹੀ ਛੱਡਣ-ਛਡਾਣ ਵਾਲੀ ਸ਼ਰਤ, ਸੋ ਉਹ ਤਕਰੀਬਨ ਪਹਿਲਾਂ ਹੀ ਕਰ ਚੁੱਕਾ ਹਾਂ। ਜੋ ਕੁਝ ਵੀ ਮੇਰਾ ਹੈ ਸੀ ਜਾਂ ਜਿਸ ਕਾਸੇ ਨੂੰ ਆਪਣਾ ਸਮਝੀ ਬੈਠਾ ਸਾਂ, ਉਸ ਸਾਰੇ ਕੁਝ ਨੂੰ ਤਿਲਾਂਜਲੀ ਦੇ ਕੇ ਆ ਰਿਹਾਂ। ਇਹ ਮੈਂ ਜਾਣਦਾ ਹਾਂ ਪਾਲ, ਪਰ ਅਜੇ ਵੀ ਸ਼ਾਇਦ ਤੂੰ ਇਸ ਰਸਤੇ ਦੀਆਂ ਕਠਿਨਾਈਆਂ ਤੋਂ ਵਾਕਫ਼ ਨਹੀਂ। ਸਮਝ ਲੈ, ਵਾਕਫ਼ ਹੋਣ ਲਈ ਹੀ ਮੈਂ ਘਰੋਂ ਨਿਕਲ ਕੇ ਇਸ ਸ਼ਾਨਦਾਰ ਹੋਟਲ ਵਿੱਚ ਕਿਆਮ ਕੀਤਾ ਹੈ। ਇਸ ਹੋਟਲ ਨੂੰ ਹੋਟਲ ਦੀ ਤੂੰ ਕੀ ਗੱਲ ਕਰਨਾ? ਤੇਰੇ ਖ਼ਿਆਲ ਵਿੱਚ ਇਸ ਹੋਟਲ ਦਾ ਵਾਤਾਵਰਨ ਆਦਮੀ ਲਈ ਅਸਹਿ ਹੈ? ਤਾਂ ਅਜੇ ਤੂੰ ਕੁਝ ਵੀ ਨਹੀਂ ਵੇਖਿਆ। ਮੈਂ ਤੈਨੂੰ ਉਹ ਥਾਵਾਂ ਵਿਖਾ ਸਕਦਾ ਹਾਂ ਜਿੱਥੇ ਜਾ ਕੇ ਤੂੰ ਕਹੇਂਗਾ ਕਿ ਇਹ ਹੋਟਲ ਤਾਂ ਉਹਨਾਂ ਥਾਵਾਂ ਦੇ ਮੁਕਾਬਲੇ ਸ਼ਾਹਾਨਾ ਹੋਟਲ ਹੈ।
ਕਦੀ ਗੰਦੇ ਫਲਾਂ ਵਿੱਚ ਕੀੜਿਆਂ ਨੂੰ ਕੁਰਬਲ-ਕੁਰਬਲ ਕਰਦਿਆਂ ਵੇਖਿਆ? ਉਹਨਾਂ ਕੀੜਿਆਂ ਵਾਂਗ ਮੈਂ ਤੈਨੂੰ ਆਦਮੀ ਦੇ ਬੱਚੇ ਗੰਦਗੀ ਵਿੱਚ ਕੁਰਬਲ-ਕੁਰਬਲ ਕਰਦੇ ਦਿਖਾਲ ਸਕਦਾ ਹਾਂ ਤੇ ਦੂਰ ਨਹੀਂ, ਇਸੇ ਦਿੱਲੀ ਵਿੱਚ, ਦਿੱਲੀ ਸ਼ਹਿਰ ਵਿੱਚ। ਦੱਸ, ਤੇਰਾ ਦਿਲ ਮੰਨ ਸਕਦਾ ਹੈ? ਪ੍ਰਿਤਪਾਲ ਨੇ ਸਿਰ ਚੁੱਕਿਆ, ਅੱਖਾਂ ਚੁੱਕੀਆਂ, ਪਰ ਫਿਰ ਝੁਕਾ ਲਈਆਂ। ਬੋਲਣ ਵਾਲੇ ਦੀਆਂ ਤੇਜਸੀ ਅੱਖਾਂ ਵੱਲ ਤੱਕਣ ਦੀ ਤਾਬ ਨਹੀਂ ਸੀ ਸ਼ਾਇਦ ਉਸ ਵਿੱਚ। ਉਹ ਆਪਣੇ ਅੰਦਰ ਇਸ ਵੇਲੇ ਸੰਘਰਸ਼ ਜਿਹਾ ਮਹਿਸੂਸ ਕਰ ਰਿਹਾ ਸੀ, ਜਿਵੇਂ ਉਦਗਰਾਂ ਦੀਆਂ ਦੋ ਤਾਕਤਾਂ ਆਪੋ ਵਿੱਚ ਭਿੜ-ਭਿੜ ਕੇ ਲਹੂ-ਲੁਹਾਨ ਹੋ ਰਹੀਆਂ ਹਨ। ਭਾਰਤੀ ਬੋਲ ਫਿਰ ਬੋਲਿਆ, "ਮੇਰੇ ਦੋਸਤ, ਕਿਸੇ ਗੱਲ ਨੂੰ ਮੂੰਹੋਂ ਕੱਢ ਦੇਣਾ ਜਿੰਨਾ ਸੁਖਾਲਾ ਹੈ, ਉਤਨਾ ਉਸਨੂੰ ਪਾਲਣਾ ਸੌਖਾ ਨਹੀਂ। ਮੈਂ ਤੈਨੂੰ ਅਜੇ ਵੀ ਸਲਾਹ ਦਿੰਦਾ ਹਾਂ ਕਿ ਚੁੱਪ-ਚਾਪ ਘਰ ਨੂੰ ਮੁੜ ਜਾ।" "ਘਰ ਮੁੜ ਜਾਵਾਂ?" ਪ੍ਰਿਤਪਾਲ ਦੀ ਚੇਤਨਾ ਜਿਵੇਂ ਸੰਘਰਸ਼ ਤੋਂ ਛੁਟਕਾਰਾ ਪਾ ਰਹੀ ਸੀ। "ਕਿਹੜੇ ਘਰ ਮੁੜ ਜਾਵਾਂ? ਉਸੇ ਭੱਠੀ ਵਿੱਚ?" "ਪਰ ਦੋਸਤ, ਤੇਰੇ ਨਿਕਲਣ-ਭੱਜਣ ਨਾਲ ਕੀ ਉਹ ਭੱਠੀ ਬੁਝ ਜਾਵੇਗੀ?" "ਪਰ ਘੱਟੋ-ਘੱਟ ਮੇਰੀਆਂ ਅੱਖਾਂ ਤੋਂ ਨਹੀਂ ਵੇਖਣਗੀਆਂ। ਕਿਸ ਤਰ੍ਹਾਂ ਮੈਂ ਆਪਣੀ ਧਰਮ ਮਾਂ ਨੂੰ ਛੁੱਟੜ ਦੀ ਹਾਲਤ ਵਿੱਚ ਇੱਕ ਜ਼ਾਲਮ ਪਤੀ ਦੇ ਟੁਕੜਿਆਂ 'ਤੇ ਪਲਦੀ ਵੇਖ ਸਕਦਾ ਹਾਂ? ਤੇ ਜਿਹੜਾ ਤਾਂਡਵ ਨਾਚ ਮੇਰੇ ਪਤੀ ਮੇਰੇ ਪਿਤਾ ਦੇ ਘਰ ਵਿੱਚ ਦਿਨ-ਰਾਤ ਨੱਚਿਆ ਜਾਂਦਾ ਹੈ, ਕਿੱਥੋਂ ਲਿਆਉਂਦਾ ਉਸਨੂੰ ਵੇਖੀ ਜਾਣ ਦਾ ਜੇਰਾ?" "ਤੂੰ ਬੜਾ ਭੋਲਾ ਏਂ ਪਾਲ। ਮਰਜ਼ ਦਾ ਇਲਾਜ ਇਹ ਨਹੀਂ ਕਿ ਮਰੀਜ਼ ਨੂੰ ਸੰਖੀਆਂ ਘੋਲ ਕੇ ਪਿਲਾ ਦਿੱਤਾ ਜਾਵੇ ਜਾਂ ਆਪ ਹੀ ਬੇਹੋਸ਼ੀ ਦੀ ਬੂਟੀ ਸੁੰਘ ਕੇ ਉਸਦੇ ਅਹਿਸਾਸਾਂ ਤੋਂ ਅਣਭਿੱਜ ਹੋ ਜਾਇਆ ਜਾਇਆ ਜਾਵੇ। ਇਹ ਤਾਂ ਖ਼ਤਰੇ ਉੱਤੇ ਇੱਕ ਨਵਾਂ ਖ਼ਤਰਾ ਸਹੇੜਨ ਵਾਲੀ ਗੱਲ ਹੈ। ਪਰ ਤੇਰੇ ਖ਼ਿਆਲ ਵਿੱਚ ਇਸ ਮਰਜ਼ ਦਾ ਕੀ ਇਲਾਜ ਹੈ?" "ਇਲਾਜ? ਇਲਾਜ ਹੈ ਤੰਗ ਨਜ਼ਰੀ ਨੂੰ ਛੱਡ ਕੇ ਵਿਸ਼ਾਲ ਦਰਸ਼ੀ ਬਣਨਾ। ਤੂੰ ਆਪਣੀ ਐਨਕ ਬਦਲ ਸੁੱਟ।" "ਪਰ ਮੈਂ ਐਨਕ ਕਦੋਂ ਲਾਂਦਾ ਹਾਂ?" "ਤੂੰ ਐਨਕ ਲਾਂਦਾ ਹੈਂ, ਮੈਂ ਵੀ ਲਾਂਦਾ ਹਾਂ ਤੇ ਦੁਨੀਆ ਦਾ ਹਰ ਇੱਕ ਆਦਮੀ ਲਾਂਦਾ ਹੈ। ਮੇਰਾ ਮਤਲਬ ਉਸ ਐਨਕ ਤੋਂ ਹੈ ਜਿਸ ਨਾਲ ਅਸੀਂ ਦੁਨੀਆ ਨੂੰ ਤੱਕਦੇ ਹਾਂ। ਤੇਰੀ ਐਨਕ ਇੰਨੀ ਨੇੜਦਰਸ਼ੀ ਹੈ ਕਿ ਉਸ ਵਿੱਚੋਂ ਤੈਨੂੰ ਇਹ ਦੁਨੀਆ ਸਿਰਫ਼ ਆਪਣੇ ਹੀ ਘਰ ਦੀ ਚਾਰਦੀਵਾਰੀ ਵਿੱਚ ਮਹਿਦੂਦ ਨਜ਼ਰ ਆਉਂਦੀ ਹੈ। ਪਰ ਕੀ ਦੁਨੀਆ ਦਾ ਆਕਾਰ ਇੰਨਾ ਹੀ ਛੋਟਾ ਹੈ ਜਿੰਨਾ ਤੈਨੂੰ ਦਿਸਿਆ ਹੈ? ਤੂੰ ਇੱਕ ਮਾਂ ਦੇ ਜ਼ੁਲਮ ਦੀ ਚੱਕੀ ਵਿੱਚ ਮਾਂ ਨੂੰ ਜ਼ੁਲਮ ਦੀ ਚੱਕੀ ਵਿੱਚ ਪਿਸਦਿਆਂ ਵੇਖਿਆ। ਮਾਇਆ ਦੇ ਨਸ਼ੇ ਵਿੱਚ ਮਖ਼ਮੂਰ ਇੱਕ ਆਦਮੀ ਤੇਰੀ ਦ੍ਰਿਸ਼ਟੀ-ਗੋਚਰ ਹੋਇਆ, ਜਿਸ ਦੀ ਅਯਾਸ਼ੀ ਦੇ ਹਵਨ ਕੁੰਡ ਵਿੱਚ ਮਾਸੂਮੀਅਤ ਨੂੰ ਸੜਦਿਆਂ ਵੇਖ ਕੇ ਤੂੰ ਘਬਰਾ ਉੱਠਿਆ। ਪਰ ਤੂੰ ਜਾਣਦਾ ਨਹੀਂ ਕਿ ਇਸ ਤੋਂ ਅੱਗੇ ਵੀ ਇੱਕ ਦੁਨੀਆ ਹੈ। ਉਹ ਦੁਨੀਆ ਜਿੱਥੇ ਤੇਰੀ ਮਾਂ ਵਰਗੀਆਂ ਅਣਗਿਣਤ ਮਾਵਾਂ ਤੇ ਮਾਵਾਂ ਦੀਆਂ ਬੱਚੀਆਂ ਸੁੱਕੇ ਬਾਲਣ ਵਾਂਗ ਹਵਸ-ਪ੍ਰਸਤੀ ਦੇ ਭੱਠ ਵਿੱਚ ਝੋਕੀਆਂ ਜਾਂਦੀਆਂ ਨੇ। ਜਿੱਥੇ ਆਦਮੀ ਦੀ ਰਸੋਈ ਵਿੱਚ ਆਦਮੀ ਦਾ ਮਾਸ ਪੱਕਦਾ ਹੈ। ਜਿੱਥੇ ਆਦਮੀ ਦੇ ਪੀਣ ਲਈ ਇਨਸਾਨੀ ਖ਼ੂਨ ਵਿੱਚੋਂ ਸ਼ਰਾਬ ਕਸ਼ੀਦ ਕੀਤੀ ਜਾਂਦੀ ਹੈ। ਜਵਾਬ ਵਿੱਚ ਪ੍ਰਿਤਪਾਲ ਦੀ ਜ਼ੁਬਾਨ ਹਰਕਤ ਵਿੱਚ ਆਉਣਾ ਚਾਹੀ, ਪਰ ਨਹੀਂ ਆ ਸਕੀ।
ਭਾਰਤੀ ਬੋਲਦਾ ਗਿਆ, "ਬਲਕਿ ਮੈਂ ਕਹਾਂਗਾ ਕਿ ਆਪਣੀ ਘਰੋਗੀ ਦੁਨੀਆਂ ਦਾ ਵੀ ਤੂੰ ਸਿਰਫ਼ ਇੱਕੋ ਪਾਸਾ ਵੇਖਿਆ ਏ, ਸਾਰੀ ਨਹੀਂ ਵੇਖੀ।" "ਤੁਹਾਡੀ ਮਿੱਲ ਵਿੱਚ ਕਿੰਨੇ ਕੁ ਆਦਮੀ ਕੰਮ ਕਰਦੇ ਨੇ?" "ਹਜ਼ਾਰ ਦੇ ਕਰੀਬ ਹੋਣਗੇ," ਪ੍ਰਿਤਪਾਲ ਨੇ ਖੰਗੂਰਾ ਮਾਰ ਕੇ ਜਵਾਬ ਦਿੱਤਾ। "ਯਕੀਨਨ ਉਹ ਹਜ਼ਾਰ ਆਦਮੀ ਤੇਰੀ ਹੀ ਦੁਨੀਆਂ ਦੇ ਬਾਸ਼ਿੰਦੇ ਨੇ। ਪਰ ਸੱਚ ਦੱਸ, ਕਦੀ ਉਹਨਾਂ ਲੋਕਾਂ ਦੇ ਘਰਾਂ ਵਿੱਚ ਜਾਣ ਦਾ ਵੀ ਤੈਨੂੰ ਮੌਕਾ ਮਿਲਿਆ ਏ?" "ਨਹੀਂ।" "ਦਿਲੀ ਤੌਰ 'ਤੇ ਨੇੜੇ ਹੋ ਕੇ ਤੂੰ ਕਦੀ ਆਪਣੇ ਕਿਸੇ ਮਜ਼ਦੂਰ ਨਾਲ ਗੱਲਾਂ-ਕਥਾਂ ਕੀਤੀਆਂ ਸੀ?" "ਸਿਰਫ਼ ਕਾਰੋਬਾਰੀ ਮਾਮਲਿਆਂ ਵਿੱਚ ਹੀ। ਨਾਲੇ ਵੈਸੇ ਵੀ ਉਹਨਾਂ ਲੋਕਾਂ ਨਾਲ ਮਿਕਸ ਕਰਨਾ ਮੈਨੂੰ ਪਸੰਦ ਨਹੀਂ।" "ਕਿਉਂ?" "ਦਰਅਸਲ ਉਹ ਲੋਕ ਬੜੇ ਘਟੀਆ ਕਰੈਕਟਰ ਦੇ ਮਾਲਕ ਹੁੰਦੇ ਨੇ। ਗੱਲ-ਗੱਲ 'ਤੇ ਝੂਠ ਬੋਲਣਾ, ਚੋਰੀ ਕਰ ਲੈਣੀ, ਘਸੁੰਨ-ਮੁੱਕੀ ਹੋ ਪੈਣਾ। ਕਈ ਵੇਰਾਂ ਸਾਡੇ ਚੌਕੀਦਾਰ ਨੇ ਉਹਨਾਂ ਲੋਕਾਂ ਨੂੰ ਕਾਰਖ਼ਾਨੇ ਵਿੱਚੋਂ ਚੀਜ਼ਾਂ ਚੁਰਾਂਦਿਆਂ ਫੜਿਆ। ਕਈਆਂ ਨੂੰ ਅਦਾਲਤ ਵਿੱਚੋਂ ਸਜ਼ਾਵਾਂ ਵੀ ਹੋਈਆਂ। ਇੱਥੋਂ ਤੱਕ ਕਿ ਉਹ ਲੋਕ ਆਪੋ ਵਿੱਚ ਇੱਕ ਦੂਜੇ ਦੀਆਂ ਚੀਜ਼ਾਂ ਚੁਰਾਨੋਂ ਦਰੇਗ਼ ਨਹੀਂ ਕਰਦੇ। ਜੇ ਕਿਸੇ ਤੋਂ ਉਧਾਰ ਲੈਣਗੇ ਤਾਂ ਮੋੜਨ ਦਾ ਨਾਂ ਨਹੀਂ ਲੈਣਗੇ। ਇਸ ਤੋਂ ਸਿਵਾ ਇਤਨੇ ਗੰਦੇ ਤੇ ਗਲੀਜ਼ ਕਿ ਦਸਾਂ ਕਦਮਾਂ 'ਤੇ ਖੜ੍ਹੇ ਹੋਣ 'ਤੇ ਬਦਬੂ ਨਾਲ ਅਗਲੇ ਦਾ ਸਿਰ ਚਕਰਾਉਣ ਲੱਗ ਪੈਂਦਾ। ਤੂੰ ਖ਼ੁਦ ਹੀ ਸੋਚ, ਜੇ ਇਹੋ ਜਿਹੇ ਹੈਵਾਨ-ਨੁਮਾ ਆਦਮੀਆਂ ਨਾਲ ਕਿਸ ਤਰ੍ਹਾਂ ਕੋਈ ਸ਼ਰੀਫ਼ ਆਦਮੀ ਮਿਕਸ ਕਰ ਸਕਦਾ ਹੈ?" "ਠੀਕ ਕਹਿੰਦੈਂ ਤੂੰ। ਵਾਕਈ ਉਹਨਾਂ ਲੋਕਾਂ ਨਾਲ ਮਿਕਸ ਕਰਨਾ ਇੱਕ ਸ਼ਰੀਫ਼ ਆਦਮੀ ਲਈ ਮੁਸ਼ਕਲ ਹੈ।" ਭਾਰਤੀ ਥੋੜ੍ਹੀ ਦੇਰ ਲਈ ਕਿਸੇ ਬਖਾਦ ਵਿੱਚ ਡੁੱਬਿਆ ਰਿਹਾ। ਫਿਰ ਏਕਾ-ਇੱਕ ਹੀ ਬੋਲਿਆ। "ਮਾਫ਼ ਕਰੀਂ ਪਾਲ, ਮੈਂ ਇੱਕ ਬੇਮਤਲਬ ਜਿਹੀ ਗੱਲ ਪੁੱਛਣ ਲੱਗਾ ਹਾਂ ਤੇਰੇ ਕੋਲੋਂ। ਤੇਰੇ ਜੇਬ ਖ਼ਰਚ, ਕੱਪੜੇ-ਲੱਤੇ ਦਾ ਖ਼ਰਚ ਤੇ ਹੋਰ ਖਾਣ-ਪੀਣ ਦਾ, ਹੱਤਾ ਕਿ ਤੇਰੀ ਕਾਰ ਦੇ ਡਰਾਈਵਰ ਦਾ ਪੈਟਰੋਲ ਤੇ ਮੋਬਿਲ ਆਇਲ ਦਾ। ਇਹ ਸਾਰੇ ਖ਼ਰਚ ਪਾ ਕੇ ਰੋਜ਼ਾਨਾ ਕਿੰਨੀ ਕੁ ਔਸਤ ਬਣਦੀ ਹੋਵੇਗੀ?" "ਮੈਂ ਕਦੀ ਹਿਸਾਬ ਲਾ ਕੇ ਨਹੀਂ ਵੇਖਿਆ।" ਭਾਰਤੀ ਨੇ ਜੇਬ ਵਿੱਚੋਂ ਪਿਲਸਣ ਕੱਢੀ ਤੇ ਡਾਇਰੀ ਕੱਢ ਕੇ ਉਸ ਦਾ ਇੱਕ ਵਰਕਾ ਪਾੜਿਆ। ਫਿਰ ਦੋਹੇਂ ਚੀਜ਼ਾਂ ਉਸ ਵੱਲ ਵਧਾਉਂਦਾ ਹੋਇਆ ਬੋਲਿਆ, "ਜ਼ਰਾ ਰਫ਼ਲੀ ਹਿਸਾਬ ਬਣਾ ਕੇ ਦੱਸ ਖਾਂ ਮੈਨੂੰ।" ਪ੍ਰਿਤਪਾਲ ਨੇ ਪੰਜਾਂ ਕੁ ਮਿੰਟਾਂ ਦੀ ਮਿਹਨਤ ਨਾਲ ਇਸ ਕੰਮ ਨੂੰ ਸਿਰੇ ਚਾੜ੍ਹਿਆ ਤੇ ਕਾਗਜ਼ ਪਿਲਸਣ ਭਾਰਤੀ ਨੂੰ ਦੇ ਦਿੱਤਾ। "ਪੈਂਤੀ ਰੁਪਏ ਦੇ ਕਰੀਬ। ਪਰ ਮੇਰਾ ਖ਼ਿਆਲ ਹੈ ਇਸ ਵਿੱਚ ਤੂੰ ਕੋਠੀ ਦਾ ਕਿਰਾਇਆ, ਕਾਰ ਦੀ ਕੀਮਤ ਦਾ ਸੂਦ ਤੇ ਸੈਰ ਤਫ਼ਰੀਹ ਵਗ਼ੈਰਾ ਦਾ ਖ਼ਰਚਾ ਨਹੀਂ ਗਿਣਿਆ।" "ਹਾਂ, ਉਹ ਨਹੀਂ ਗਿਣਿਆ। ਜੇ ਗਿਣ ਲਿਆ ਤਾਂ ਇਹ ਟੋਟਲ ਸ਼ਾਇਦ ਪੰਜਾਹ ਤੱਕ ਪਹੁੰਚ ਜਾਵੇਗਾ। ਕੀ ਖ਼ਿਆਲ ਹੈ ਤੇਰਾ?" "ਮੁਮਕਿਨ ਹੈ ਇਸ ਤੋਂ ਵੀ ਜ਼ਿਆਦਾ ਹੋ ਸਕਦਾ ਹੈ। ਇੱਕ ਗੱਲ ਹੋਰ ਦੱਸ, ਤੁਹਾਡੇ ਮਜ਼ਦੂਰਾਂ ਦੀ ਤਨਖ਼ਾਹ ਕਿੰਨੀ ਹੈ?" "ਡੀਅਰਨੈੱਸ ਅਲਾਊਂਸ ਪਾ ਕੇ ਪੰਜਾਹ ਕੁ ਰੁਪਏ ਦੇ ਕਰੀਬ ਬਣ ਜਾਂਦੀ ਹੈ। ਗੋਇਆ ਤੇਰਾ ਇਕੱਲੇ ਦਾ ਖ਼ਰਚਾ ਡੇਢ ਹਜ਼ਾਰ ਰੁਪਏ ਮਹੀਨਾ ਤੇ ਹੋਰ ਤੇ ਤੇਰੇ ਮਜ਼ਦੂਰਾਂ ਦਾ ਪੰਜਾਹ ਰੁਪਏ। ਭਲਾ ਜੇ ਔਸਤਨ ਇੱਕ ਮਜ਼ਦੂਰ ਦੇ ਕੁਣਬੇ ਵਿੱਚ ਤਿੰਨ ਆਦਮੀ ਵੀ ਗਿਣ ਲਈਏ ਤਾਂ ਫਰੀ ਮੈਂਬਰ ਅੱਠ-ਨੌਂ।
ਆਨੇ ਰੋਜ਼ਾਨਾ ਬਣੇ। ਗੋਇਆ ਅੱਠ ਆਨੇ ਤੇ ਪੰਜਾਹ ਰੁਪਏ ਵਿੱਚ ਇੱਕ ਤੇ ਸੌ ਦੀ ਨਿਸਬਤ ਬਣੀ। ਪਾਲ, ਤੂੰ ਕਦੀ ਸੋਚਿਆ ਕਿ ਇਸ ਮਹਿੰਗਾਈ ਦੇ ਜ਼ਮਾਨੇ ਵਿੱਚ ਇੰਨੀ ਰਕਮ ਨਾਲ ਕਿਹੜੀ-ਕਿਹੜੀ ਚੀਜ਼ ਮੁਯੱਸਰ ਆ ਸਕਦੀ ਹੈ? ਆਟਾ, ਬਾਲਣ, ਦਾਲ-ਭਾਜੀ, ਕੱਪੜਾ, ਮਕਾਨ ਦਾ ਕਿਰਾਇਆ, ਬੱਚਿਆਂ ਦੀ ਪੜ੍ਹਾਈ, ਦਵਾ-ਦਾਰੂ, ਮਰਨਾ-ਪਰਨਾ ਤੇ ਹੋਰ ਕਿੰਨਾ ਹੀ ਕੁਝ। ਪ੍ਰਿਤਪਾਲ ਸੋਚੀਂ ਪੈ ਗਿਆ। ਬੋਲਿਆ ਨਹੀਂ। ਅੱਠ ਆਨੇ ਰੋਜ਼? ਭਾਰਤੀ ਜਿਵੇਂ ਆਪਣੇ ਆਪ ਨਾਲ ਗੱਲਾਂ ਕਰ ਰਿਹਾ ਸੀ। ਇਹ ਤਿੰਨਾਂ ਜੀਆਂ ਵਾਲੇ ਟੱਬਰਾਂ ਦੀ ਔਸਤ ਹੈ ਤੇ ਜਿਨ੍ਹਾਂ ਦੇ ਘਰੀਂ ਪੰਜ-ਪੰਜ, ਛੇ-ਛੇ ਬੱਚੇ ਤੇ ਵਹੁਟੀ ਤੇ ਬੁੱਢੀ ਮਾਂ, ਕਿਸੇ-ਕਿਸੇ ਦੇ ਘਰ ਤਾਂ ਇੱਕ ਅੱਧ ਵਿਧਵਾ ਵੀ ਸ਼ਾਇਦ। ਉਹਨਾਂ ਦੀ ਤਾਂ ਤਿੰਨ-ਚਾਰ ਆਨੇ ਹੀ ਔਸਤ ਬੈਠਦੀ ਹੈ। ਪਰ ਪ੍ਰਿਤਪਾਲ ਵੱਲ ਤੱਕ ਕੇ ਉਸ ਨੇ ਪੁੱਛਿਆ, "ਪਾਲ, ਜੇ ਕੋਈ ਆਦਮੀ ਸੁੱਕਾ ਆਟਾ ਫੱਕ ਕੇ ਪੇਟ ਭਰਨਾ ਚਾਹੇ ਤਾਂ ਚੁਆਨੀ ਦੀ ਰਕਮ ਕੀ ਉਸ ਲਈ ਕਾਫ਼ੀ ਹੋਵੇਗੀ? ਤੇ ਬਾਕੀ ਲੋੜਾਂ ਪੂਰੀਆਂ ਕਰਨ ਲਈ ਉਹ ਲੋਕ ਕੀ ਕਰਦੇ ਹੋਣਗੇ? ਕਦੀ ਇਸ ਬਾਰੇ ਵੀ ਤੂੰ ਸੋਚਿਆ ਹੈ?" ਪ੍ਰਿਤਪਾਲ ਨਹੀਂ ਬੋਲਿਆ, ਹੁੰਗਾਰਾ ਵੀ ਨਹੀਂ ਭਰ ਸਕਿਆ। "ਨਹੀਂ ਪਤਾ ਤੈਨੂੰ?" ਭਾਰਤੀ ਦੀ ਆਵਾਜ਼ ਵਿੱਚ ਇਕਬਾਰਗੀ ਜੋਸ਼ ਭਰ ਗਿਆ। "ਤੇ ਮੈਂ ਦੱਸਦਾਂ। ਬਾਕੀ ਲੋੜਾਂ ਪੂਰੀਆਂ ਕਰਨ ਲਈ ਉਹ ਲੋਕੀਂ ਚੋਰੀ ਕਰਦੇ ਨੇ, ਝੂਠ ਬੋਲਦੇ ਨੇ, ਬੇਈਮਾਨੀ ਕਰਦੇ ਨੇ, ਧੋਖੇਬਾਜ਼ੀ ਕਰਦੇ ਨੇ। ਹੱਤਾ ਕਿ ਖੂਨ ਤੱਕ ਕਰਨੋਂ ਦਰਗੇਜ਼ ਨਹੀਂ ਕਰਦੇ। ਤੇ ਜੇ ਫੇਰ ਵੀ ਕੰਮ ਨਾ ਸਰੇ ਤਾਂ ਹੋਰ ਕਿੰਨਾ ਕੁਝ ਐਸਾ ਕਰਦੇ ਨੇ ਜਿਹੜਾ ਇਸ ਵੇਲੇ ਜ਼ਬਾਨ 'ਤੇ ਲਿਆਇਆ ਤਾਂ ਮੈਂ ਤੇਰੀ ਸ਼ਰਾਫ਼ਤ ਨੂੰ ਸ਼ਰਮਾਣਾ ਨਹੀਂ ਚਾਹੁੰਦਾ। ਸਿਰਫ਼ ਇੱਕੋ ਗੱਲ ਤੈਥੋਂ ਪੁੱਛਣੀ ਚਾਹੁੰਦਾ ਹਾਂ, ਮੈਨੂੰ ਦੱਸ, ਤੇਰਾ ਉਹ ਪੰਜਾਹ ਰੁਪਏ ਰੋਜ਼ਾਨਾ ਖ਼ਰਚਾ ਕਿੱਥੋਂ ਆਉਂਦਾ ਏ?" "ਕਾਰਖ਼ਾਨੇ ਦੀ ਆਮਦਨ ਵਿੱਚੋਂ।" ਅੰਮ੍ਰਿਤਪਾਲ ਨੇ ਫੇਰ ਹੁੰਗਾਰਾ ਮਾਰਿਆ। "ਉਸ ਆਮਦਨੀ ਨੂੰ ਪੈਦਾ ਕੌਣ ਕਰਦਾ ਏ?" "ਮਜ਼ਦੂਰ।" ਉਵੇਂ ਹੀ ਅੱਖਾਂ ਝੁਕਾਈ ਬੈਠਾ ਜਵਾਬ ਦਿੱਤਾ। "ਮਜ਼ਦੂਰ?" ਉਹਦੀਆਂ ਅੱਖਾਂ ਵਿੱਚ ਘੂਰਦਾ ਹੋਇਆ ਭਾਰਤੀ ਬੋਲਿਆ। "ਇਹ ਤੂੰ ਕੀ ਕਹਿ ਰਿਹੈਂ ਪਾਲ? ਮਜ਼ਦੂਰ ਵਿਚਾਰਾ ਜਿਹੜਾ ਆਪ ਪੇਟ 'ਤੇ ਪੱਥਰ ਬੰਨ੍ਹ ਕੇ ਸੌਂਦਾ ਹੈ, ਉਹ ਭਲਾ ਤੈਨੂੰ ਪੰਜਾਹ ਰੁਪਏ ਰੋਜ਼ ਕਿੱਥੋਂ ਦੇ ਸਕਦਾ ਹੈ? ਪਰ ਜੇ ਤੇਰੇ ਖ਼ਿਆਲ ਵਿੱਚ ਇਹ ਸੱਚ ਹੈ ਤਾਂ ਇਸ ਦਾ ਮਤਲਬ ਹੋਇਆ ਕਿ ਤੂੰ ਉਸ ਦਾ ਮਾਲਕ ਨਹੀਂ, ਅਸਲ ਵਿੱਚ ਉਹ ਤੇਰਾ ਮਾਲਕ ਹੈ।" "ਠੀਕ ਕਹਿੰਦੈਂ ਤੂੰ।" ਸਿਰ ਨੂੰ ਮਾੜੀ ਜਿਹੀ ਹਰਕਤ ਦਿੰਦਿਆਂ ਪ੍ਰਿਤਪਾਲ ਬੋਲਿਆ। "ਠੀਕ ਕਹਿੰਦਾ ਹਾਂ।" ਭਾਰਤੀ ਹੋਰ ਜੋਸ਼ੀਲੀ ਆਵਾਜ਼ ਵਿੱਚ ਬੋਲਿਆ। "ਕੀ ਸੱਚਮੁੱਚ ਤੇਰਾ ਐਸਾ ਯਕੀਨ ਹੈ? ਜੇ ਹੈ ਤਾਂ ਮੈਨੂੰ ਕਹਿਣਾ ਪਵੇਗਾ ਕਿ ਆਪਣੇ ਅੰਨਦਾਤਾ ਨਾਲ ਇਹ ਤੇਰੀ ਗੱਦਾਰੀ ਹੈ।" "ਬੇਸ਼ੱਕ।" "ਬੇਸ਼ੱਕ।" "ਹਾਂ।" ਜਿਵੇਂ ਕੋਈ ਭੁੱਲੀ ਹੋਈ ਗੱਲ ਚੇਤੇ ਆ ਗਈ ਹੋਵੇ, ਭਾਰਤੀ ਬੋਲ ਉੱਠਿਆ, "ਤੂੰ ਕੀ ਕਿਹਾ ਸੀ ਪਾਲ? ਕਿ ਤੂੰ ਮੇਰੀ ਸ਼ਾਗਿਰਦੀ ਕਰਨਾ ਚਾਹੁੰਦਾ ਹੈਂ?" "ਹਾਂ।" "ਤਾਂ ਤੈਨੂੰ ਆਪਣੇ ਅੰਨਦਾਤਾ ਵਰਗੀ ਰਹਿਣੀ-ਬਹਿਣੀ ਰੱਖਣੀ ਹੋਵੇਗੀ। ਉਹਨਾਂ ਵਰਗੀ ਖ਼ੁਰਾਕ ਖਾਣੀ ਤੇ ਉਹਨਾਂ ਵਰਗੀ ਹੀ ਪੁਸ਼ਾਕ ਹੰਢਾਉਣੀ ਹੋਵੇਗੀ। ਮਨਜ਼ੂਰ ਹੈ?"
ਪ੍ਰਿਤਪਾਲ ਦੇ ਮੂੰਹ ਵਿੱਚ ਜਿਵੇਂ ਘੁੰਗਣੀਆਂ ਭਰ ਗਈਆਂ। ਉਸ ਦੇ ਚਿਹਰੇ 'ਤੇ ਘਬਰਾਹਟ ਦੇ ਚਿੰਨ੍ਹ ਸਨ। "ਬੋਲ ਪਾਲ, ਬੋਲਦਾ ਕਿਉਂ ਨਹੀਂ?" ਐਤਕਾਂ ਪ੍ਰਿਤਪਾਲ ਬੋਲ ਪਿਆ, "ਨਹੀਂ ਦੋਸਤ, ਮੈਂ ਅਜੇ ਆਪਣੇ ਅੰਦਰ ਇਤਨੀ ਜ਼ਰੂਰਤ ਨਹੀਂ ਵੇਖਦਾ।" ਤੇ ਪ੍ਰਿਤਪਾਲ ਨੇ ਮੂੰਹ ਦੂਜੇ ਪਾਸੇ ਮੋੜ ਲਿਆ। "ਤਾਂ ਤੈਨੂੰ ਵਾਪਸ ਜਾਣਾ ਹੋਵੇਗਾ। ਚਲਾ ਜਾਵੇਂਗਾ?" "ਕਦੋਂ?" "ਜਦੋਂ ਕਹੇਂਗਾ।" "ਮੇਰੀ ਸਲਾਹ ਹੈ, ਅੱਜ ਹੀ ਚਲਾ ਜਾ।" "ਇਤਨੀ ਜਲਦੀ ਨਹੀਂ, ਇੱਕ ਅੱਧ ਦਿਨ ਹੋਰ ਆਪਣੇ ਕੋਲ ਰਹਿਣ ਦੀ ਇਜਾਜ਼ਤ ਦੇ ਮੈਨੂੰ। ਬੜੀ ਮੁੱਦਤ ਬਾਅਦ ਮਿਲੇ ਹਾਂ।" "ਤੇਰੀ ਮਰਜ਼ੀ।" ਮੋਟਰ ਦਾ ਹਾਰਨ ਵੱਜਣ ਦੀ ਆਵਾਜ਼ ਸੁਣਾਈ ਦਿੱਤੀ। "ਅੱਛਾ ਪਾਲ, ਬਾਕੀ ਗੱਲਾਂ ਸ਼ਾਮ ਨੂੰ, ਇੱਕ ਜ਼ਰੂਰੀ ਮੀਟਿੰਗ 'ਤੇ ਜਾ ਰਿਹਾ ਹਾਂ।" ਤੇ ਉਸ ਨੂੰ ਉਵੇਂ ਹੀ ਬੈਠਾ ਛੱਡ ਕੇ ਭਾਰਤੀ ਉੱਠ ਖੜੋਤਾ। ਬਾਹਰ ਨਿਕਲਦਾ ਹੋਇਆ ਕਹਿੰਦਾ ਗਿਆ, "ਅੱਜ ਦੀ ਰਾਤ ਮੈਨੂੰ ਤੈਨੂੰ ਮੇਰੀ ਮਹਿਮਾਨੀ ਕਬੂਲਣੀ ਹੋਵੇਗੀ। ਰਾਤੀਂ ਬੈਠ ਕੇ ਕਾਲਜ ਵੇਲੇ ਦੀਆਂ ਖੂਬ ਗੱਪਾਂ ਮਾਰਾਂਗੇ।" ਪ੍ਰਿਤਪਾਲ ਹੂੰ-ਹਾਂ ਕੀਤੇ ਬਿਨਾਂ ਬੈਠਾ ਰਿਹਾ ਤੇ ਉਸ ਨੂੰ ਪਤਾ ਵੀ ਨਾ ਲੱਗਿਆ ਕਿ ਕਿਹੜੇ ਵੇਲੇ ਭਾਰਤੀ ਤੇਜ਼-ਤੇਜ਼ ਕਦਮ ਪੁੱਟਦਾ ਹੋਟਲ 'ਚੋਂ ਬਾਹਰ ਨਿਕਲ ਗਿਆ। ਧੰਨਵਾਦ।